ਰੋਟਰੀ ਕਲੱਬ ਭਾਖੜਾ ਨੰਗਲ ਦੇ ਵੱਲੋਂ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਲਈ ਨਵੇਂ ਪ੍ਰਧਾਨ ਦੀ ਨਿਯੁਕਤੀ ਕੀਤੀ ਗਈ, ਜਿਸ ਦੇ ਵਿੱਚ ਰੋਟੇਰੀਅਨ ਪ੍ਰਵੇਸ਼ ਸੋਨੀ ਨੂੰ ਨਵਾਂ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਸਬੰਧ ਦੇ ਵਿੱਚ ਰੋਟਰੀ ਕਲੱਬ ਭਾਖੜਾ ਨੰਗਲ ਵੱਲੋਂ ਨਵੇਂ ਬਣੇ ਪ੍ਰਧਾਨ ਨੂੰ ਜ਼ਿੰਮੇਵਾਰੀ ਸੌਂਪਣ ਹਿੱਤ ਤਾਜਪੋਸ਼ੀ ਸਮਾਗਮ ਰੱਖਿਆ ਗਿਆ, ਜਿਸ ਦੇ ਵਿੱਚ ਬਤੌਰ ਮੁੱਖ ਮਹਿਮਾਨ ਸਾਬਕਾ ਡਿਸਟ੍ਰਿਕਟ ਗਵਰਨਰ ਰੋਟੇਰੀਅਨ ਮਨਮੋਹਨ ਸਿੰਘ ਨੇ ਸ਼ਿਰਕਤ ਕੀਤੀ। ਇਸ ਤੋਂ ਇਲਾਵਾ ਪੰਜਾਬ ਯੂਥ ਕਾਂਗਰਸ ਦੇ ਸਾਬਕਾ ਪ੍ਰਧਾਨ ਬਰਿੰਦਰ ਸਿੰਘ ਢਿੱਲੋਂ ਵੀ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਇਸ ਸਮਾਗਮ ਦੇ ਵਿੱਚ ਸ਼ਾਮਿਲ ਹੋਏ। ਇਸ ਮੌਕੇ ਨਵੇਂ ਬਣੇ ਪ੍ਰਧਾਨ ਪ੍ਰਵੇਸ਼ ਸੋਨੀ ਨੂੰ ਆਈਆਂ ਹੋਈਆਂ ਸ਼ਖਸੀਅਤਾਂ ਦੇ ਵੱਲੋਂ ਜਿੱਥੇ ਵਧਾਈਆਂ ਦਿੱਤੀਆਂ ਗਈਆਂ, ਉੱਥੇ ਹੀ ਪ੍ਰਧਾਨ ਪ੍ਰਵੇਸ਼ ਸੋਨੀ ਨੇ ਕਿਹਾ ਕਿ ਉਹਨਾਂ ਨੂੰ ਕਲੱਬ ਦੇ ਵੱਲੋਂ ਜੋ ਵੀ ਜ਼ਿੰਮੇਵਾਰੀ ਸੌਂਪੀ ਗਈ ਹੈ, ਉਹ ਉਸ ਨੂੰ ਤਨਦੇਹੀ ਦੇ ਨਾਲ ਨਿਭਾਉਣਗੇ। ਇਸ ਮੌਕੇ ਸਮਾਗਮ ਦੇ ਵਿੱਚ ਪਹੁੰਚੀਆਂ ਮਾਣਮੱਤੀਆਂ ਸ਼ਖਸੀਅਤਾਂ ਨੇ ਅਤੇ ਆਏ ਹੋਏ ਵਿਸ਼ੇਸ਼ ਮਹਿਮਾਨ ਬਰਿੰਦਰ ਸਿੰਘ ਢਿੱਲੋਂ ਨੇ ਗੱਲਬਾਤ ਦੌਰਾਨ ਕੀ ਕਿਹਾ, ਆਓ ਸੁਣਦੇ ਹਾਂ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਕਲੱਬ ਨੂੰ ਰੋਪੜ ਦੇ ਵਿੱਚ ਬਹੁਤ ਮੈਡੀਕਲ ਦੇ ਵਿੱਚ ਬਹੁਤ ਕੰਮ ਕੀਤੇ ਨੇ। ਡਾਕਟਰ ਪਰਮਾਰ ਸਾਹਿਬ ਦੇ ਨਾਲ ਕੰਧਾ ਨਾਲ ਕੰਧਾ ਮਿਲਾ ਕੇ ਉਹ ਚੱਲਦੇ ਨੇ। ਜਿਸ ਤਰ੍ਹਾਂ ਦੀ ਵੀ ਡਾਕਟਰ ਸਾਹਿਬ ਦੀ ਕੋਈ ਉਹਨਾਂ ਨੂੰ ਗਾਈਡਲਾਈਨ ਹੁੰਦੀ ਹੈ, ਉਹ ਪੂਰੀ ਤਰ੍ਹਾਂ ਮੈਡੀਕਲ ਹੈਲਥ ਦੇ ਵਿੱਚ ਉਹ ਉਹਨਾਂ ਦੀ ਮਦਦ ਕਰਦੇ ਨੇ। ਸਾਡੇ ਅਸਿਸਟੈਂਟ ਗਵਰਨਰ ਭੀਮ ਸਿੰਘ ਜੀ ਸਾਡੇ ਵਿੱਚ ਬਿਲਡਰ ਦੇ ਓਨਰ ਨੇ, ਉਹ ਵੀ ਸਾਡੇ ਵਿੱਚ ਇੱਥੇ ਪਹੁੰਚ ਚੁੱਕੇ ਨੇ ਤੇ ਉਹਨਾਂ ਦੇ ਨਾਲ ਮੈਂ ਸਭ ਤੋਂ ਪਹਿਲਾਂ ਪ੍ਰਵੇਸ਼ ਸੋਨੀ ਜੀ ਨੂੰ ਰਿਕੁਐਸਟ ਕਰਾਂ ਕਿ ਆਏ ਹੋਏ ਮਹਿਮਾਨਾਂ ਦਾ ਸਵਾਗਤ ਕਰਨ।
Evening all. ਸਭ ਤੋਂ ਪਹਿਲਾਂ ਤਾਂ ਆਏ ਹੋਏ ਸਾਰੇ ਹੀ ਮਹਿਮਾਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਨਮਸਕਾਰ, ਸਤਿ ਸ੍ਰੀ ਅਕਾਲ ਤੇ ਆਦਾਬ। ਆਏ ਹੋਏ ਸਾਡੇ ਮੰਚ ਤੇ ਵਿਰਾਜਮਾਨ ਅੱਜ ਦੇ ਮੁੱਖ ਮਹਿਮਾਨ, ਸਾਡੇ district governor, past district governor engineer Manmohan ji, ਉਹਨਾਂ ਦੇ ਨਾਲ ਮੰਚ ਤੇ ਵਿਰਾਜਮਾਨ ਸਾਡੇ ਪੰਜਾਬ ਯੂਥ ਕਾਂਗਰਸ ਤੋਂ ਸਾਬਕਾ ਪ੍ਰਧਾਨ, ਸਾਡੇ ਅੱਜ ਦੇ ਗੈਸਟ ਆਫ ਆਨਰ ਸਰਦਾਰ ਬਲਿੰਦਰ ਸਿੰਘ ਢਿੱਲੋਂ ਜੀ, ਉਹਨਾਂ ਦੇ ਨਾਲ ਮੰਚ ਤੇ ਵਿਰਾਜਮਾਨ ਸਾਡੇ ਅਸਿਸਟੈਂਟ ਗਵਰਨਰ ਰੋਪੜ ਤੋਂ ਡਾਕਟਰ ਭੀਮ ਸਿੰਘ ਜੀ ਤੇ ਉਹਨਾਂ ਦੇ ਨਾਲ ਸਾਡੇ ਪਾਸਟ ਪ੍ਰੈਜ਼ੀਡੈਂਟ ਮੰਚ ਤੇ ਵਿਰਾਜਮਾਨ ਗੁਰਮੇਲ ਮਹਿਰਾ ਜੀ ਤੇ ਉਹਨਾਂ ਦੇ ਨਾਲ ਵਿਰਾਜਮਾਨ ਮੰਚ ਤੇ ਸਾਡੇ ਨਵੇਂ ਬਣੇ ਜਿਹੜੇ ਸੈਕਟਰੀ ਹੈ ਬਲਜਿੰਦਰ ਜੀ ਤੇ ਪ੍ਰੈਸ ਕਲੱਬ ਤੋਂ ਆਏ ਹੋਏ ਸਾਡੇ ਪ੍ਰੈਸ ਦੇ ਸਾਰੇ ਸਾਥੀ ਭਰਾ, ਜਿਹੜੇ ਹਮੇਸ਼ਾ ਹੀ ਸਾਡੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਂਦੇ ਨੇ, ਸਾਡੇ ਪ੍ਰੋਜੈਕਟਸ ਦੀ ਕਵਰੇਜ ਵੀ ਕਰਦੇ ਨੇ, ਮੈਂ ਉਹਨਾਂ ਸਾਰਿਆਂ ਦਾ ਅੱਜ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਵੱਖ-ਵੱਖ ਕਲੱਬਾਂ ਤੋਂ ਆਏ ਹੋਏ ਸਾਡੇ ਰੋਟੇਰੀਅਨ ਸਾਥੀ, ਸਾਡੇ ਵੱਖ-ਵੱਖ ਰੋਟਰੀ ਕਲੱਬ ਦੇ ਪ੍ਰੈਜ਼ੀਡੈਂਟ, ਸੈਕਟਰੀਜ਼ ਤੇ ਰੋਟਰੀ ਕਲੱਬ ਦੇ ਮੈਂਬਰ ਸਹਿਬਾਨ, ਅੱਜ ਉਹਨਾਂ ਸਾਰਿਆਂ ਦਾ ਵੀ ਮੈਂ ਜਦ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਉਹਨਾਂ ਦਾ ਸਵਾਗਤ ਕਰਦਾ ਹਾਂ ਕਿ ਉਹਨਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਅੱਜ ਦੇ ਇਸ ਪ੍ਰੋਗਰਾਮ ਦਾ ਹਿੱਸਾ ਬਣੇ। ਸਾਥੀਓ, ਰੋਟਰੀ ਦੀ ਇਹ ਬੜੀ ਇੱਕ ਖੂਬਸੂਰਤ ਰਵਾਇਤ ਹੈ ਕਿ ਰੋਟਰੀ ਹਰ ਸਾਲ ਆਪਣੀ ਜਿਹੜੀ ਪੁਰਾਣੀ ਟਰਮ ਰੋਟਰੀ ਦੀ ਚੱਲ ਰਹੀ ਹੁੰਦੀ ਹੈ, ਉਹਦੀ ਸਮਾਪਤੀ ਕਰਕੇ ਜੁਲਾਈ ਦੇ ਮੰਥ ਦੇ ਵਿੱਚ ਰੋਟਰੀ ਦਾ ਇੱਕ ਨਵਾਂ ਜਿਹੜਾ ਟਰਮ ਹੈ, ਨਵਾਂ ਈਅਰ, ਉਹ ਸਟਾਰਟ ਕੀਤਾ ਜਾਂਦਾ ਹੈ, ਜਿਹਦੇ ਵਿੱਚ ਰੋਟਰੀ ਕਲੱਬ ਆਪਣੇ ਨਵੇਂ ਪ੍ਰਧਾਨ, ਨਵੇਂ ਸੈਕਟਰੀ, ਨਵੇਂ ਬੋਰਡ ਆਫ ਡਾਇਰੈਕਟਰਸ ਦੀ ਜਿਹੜੀ ਹੈ ਉਹ ਚੋਣ ਕਰਦੀ ਹੈ। ਤੇ ਨਵੇਂ ਬਣੇ ਪ੍ਰਧਾਨ ਤੇ ਉਹਨਾਂ ਦੇ ਨਾਲ ਜਿਹੜੀ ਨਵੀਂ ਟੀਮ ਬਣਦੀ ਹੈ, ਉਹ ਵੀ ਉਸੇ ਤਰੀਕੇ ਦੇ ਨਾਲ ਪੂਰੀ ਡੈਡੀਕੇਸ਼ਨ ਦੇ ਨਾਲ, ਜਿਸ ਤਰੀਕੇ ਦੇ ਨਾਲ ਪੁਰਾਣੀ ਟੀਮ ਦੀ ਲੀਕ ਦੇ ਉੱਤੇ ਚੱਲਦੇ ਹੋਏ ਜਿਹੜੇ ਪ੍ਰੋਜੈਕਟਸ ਚੱਲ ਰਹੇ ਹੁੰਦੇ ਆ, ਉਹਨਾਂ ਨੂੰ ਕੰਟੀਨਿਊਟੀ ਦੇ ਵਿੱਚ ਰੱਖਦੀ ਹੈ ਤੇ ਸਮਾਜ ਸੇਵਾ ਦੇ ਵਿੱਚ ਆਪਣਾ ਜਿਹੜਾ ਹੈ ਉਹ ਯੋਗਦਾਨ ਪਾਉਂਦੀ ਹੈ। ਰੋਟਰੀ ਕਲੱਬ ਨੇ ਹਮੇਸ਼ਾ ਹੀ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਲੱਖਾਂ ਹੀ ਲੋਕਾਂ ਦੇ ਚਿਹਰਿਆਂ ਦੇ ਉੱਤੇ ਮੁਸਕਰਾਹਟ ਲੈ ਕੇ ਆਉਣ ਦਾ ਜਿਹੜਾ ਕੰਮ ਕੀਤਾ ਹੈ। ਅੱਜ ਰੋਟਰੀ ਕਲੱਬ ਨੇ ਇਹ ਸਾਬਿਤ ਕਰ ਦਿੱਤਾ ਕਿ ਜੇਕਰ ਸਾਡੇ ਦਿਲ ਦੇ ਵਿੱਚ ਜਜ਼ਬਾ ਹੋਵੇ ਤਾਂ ਸਭ ਕੁਝ ਮੁਮਕਿਨ ਹੈ। ਕਿਉਂਕਿ ਮੈਂ ਨੂੰ ਇਹ ਗੱਲ ਕਰਨ 'ਚ ਕੋਈ ਗੁਰੇਜ਼ ਨਹੀਂ ਕਿ ਕਈ ਵਾਰੀ ਅਸੀਂ ਸਮਾਜ ਸੇਵਾ ਨੂੰ ਇੱਕ ਤਰਾਜ਼ੂ ਦੇ ਵਿੱਚ ਤੋਲਣ ਲੱਗ ਜਾਂਦੇ ਹਾਂ। ਸਾਨੂੰ ਲੱਗਦਾ ਹੈ ਕਿ ਸਮਾਜ ਸੇਵਾ ਕਰਨ ਲਈ ਸ਼ਾਇਦ ਕੋਈ ਪਾਵਰ ਦਾ ਹੋਣਾ ਬਹੁਤ ਜ਼ਰੂਰੀ ਹੈ, ਪਰ ਰੋਟਰੀ ਨੇ ਇਹ ਚੀਜ਼ ਸਾਬਿਤ ਕੀਤੀ ਹੈ ਕਿ ਸਾਡੇ ਕੋਲ ਕੋਈ ਪਾਵਰ ਹੈ ਜਾਂ ਨਹੀਂ ਹੈ, ਅਗਰ ਸਾਡੇ ਦਿਲ ਦੇ ਵਿੱਚ ਜਜ਼ਬਾ ਹੈ ਤਾਂ ਰੋਟਰੀ ਸਾਨੂੰ ਇੱਕ ਪਲੇਟਫਾਰਮ ਦਿੰਦਾ ਹੈ ਔਰ ਅਸੀਂ ਰੋਟਰੀ ਦੇ ਮਾਧਿਅਮ ਰਾਹੀਂ ਜਿਹੜਾ ਹੈ ਉਹ ਸਮਾਜ ਸੇਵਾ ਕਰ ਸਕਦੇ ਹਾਂ। ਔਰ ਜਿਸ ਤਰੀਕੇ ਦੇ ਨਾਲ ਸਾਨੂੰ ਅੱਜ ਮਾਣ ਮਹਿਸੂਸ ਹੁੰਦਾ ਹੈ ਕਿ ਦੋ ਸੌ ਤੋਂ ਵੱਧ ਦੇਸ਼ਾਂ ਦੇ ਵਿੱਚ ਰੋਟਰੀ ਆਪਣੀ ਸੇਵਾਵਾਂ ਨਿਭਾ ਰਹੀ ਹੈ ਔਰ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਜਿੱਥੇ ਕੋਈ ਉਮੀਦ ਨਹੀਂ ਹੁੰਦੀ ਕਿਸੇ ਸਮਾਜਿਕ ਸੰਸਥਾ ਦੇ ਪਹੁੰਚਣ ਦੀ, ਰੋਟਰੀ ਉੱਥੇ ਵੀ ਪਹੁੰਚ ਕੇ ਆਪਣੀ ਸੇਵਾਵਾਂ ਨਿਭਾ ਰਹੀ ਹੈ। ਪੋਲੀਓ ਵਰਗੀ ਖਤਰਨਾਕ ਬਿਮਾਰੀ, ਜਿਹਨੂੰ ਦੁਨੀਆ ਦੇ ਵਿੱਚੋਂ ਜੜ੍ਹ ਦੇ ਵਿੱਚੋਂ ਖਤਮ ਕੀਤਾ, ਜਿਹਦੇ ਵਿੱਚ ਰੋਟਰੀ ਦਾ ਸਭ ਤੋਂ ਵੱਡਾ ਯੋਗਦਾਨ ਰਿਹਾ। ਕਿ ਜੇਕਰ ਤੁਹਾਡੇ ਦਿਲਾਂ ਦੇ ਵਿੱਚ ਜਜ਼ਬਾ ਹੈ, ਤੁਸੀਂ ਸਮਾਜ ਸੇਵਾ ਦੇ ਨਾਲ ਜੁੜਨਾ ਚਾਹੁੰਦੇ ਹੋ, ਤਾਂ ਉਹਦੇ ਲਈ ਰੋਟਰੀ ਤੋਂ ਵਧੀਆ ਜਿਹੜਾ ਪਲੇਟਫਾਰਮ ਹੈ, ਉਹ ਤੁਹਾਨੂੰ ਕੋਈ ਨਹੀਂ ਮਿਲ ਸਕਦਾ। ਪਿਛਲੇ ਸਾਡੀ ਟਰਮ ਦੇ ਵਿੱਚ ਜਿਹੜਾ ਸਾਡਾ ਈਅਰ ਰਿਹਾ, ਉਹਦੇ ਵਿੱਚ ਗੁਰਮੇਹਰ ਮਹਿਰਾ ਜੀ ਪ੍ਰੈਜ਼ੀਡੈਂਟ ਰਹੇ। ਗੁਰਮੇਹਰ ਮਹਿਰਾ ਜੀ ਨੇ
ਠੀਕ ਹੈ। ਹਾਂਜੀ ਹਾਂਜੀ। ਸਰ, ਅੱਜ ਰਾਜਨੀਤੀ ਤੋਂ ਅਲੱਗ ਸਮਾਜ ਸੇਵੀ ਸੰਸਥਾ 'ਚ ਆਏ ਹੋ, ਬਤੌਰ ਮੁੱਖ ਅਤਿਥੀ ਦੱਸਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਬਹੁਤ ਚੰਗਾ ਲੱਗਾ। ਪ੍ਰਵੇਸ਼ ਸੋਨੀ ਜੀ ਆਪਣਾ ਬੜੀ ਮੇਰੀ ਮਦਦ ਕਰਦੇ ਰਹੇ ਆ, ਬੜਾ ਮੇਰਾ ਸਾਥ ਦਿੱਤਾ ਉਹਨਾਂ ਨੇ ਔਰ ਮੈਨੂੰ ਅੱਜ ਬੜੀ ਖੁਸ਼ੀ ਆ ਵੀ ਉਹਨਾਂ ਨੂੰ ਰੋਟਰੀ ਕਲੱਬ ਵਰਗੀ ਇੱਕ ਮਹਾਨ ਸੰਸਥਾ ਨੇ ਅੱਜ ਆਪਣਾ ਪ੍ਰਧਾਨ ਨਿਯੁਕਤ ਕੀਤਾ ਵਾ ਔਰ ਉਮੀਦ ਕਰਦੇ ਹਾਂ ਜਿਸ ਤਰੀਕੇ ਨਾਲ ਉਹ ਸ਼ਿੱਦਤ ਨਾਲ ਉਹ ਅੱਗੇ ਕੰਮ ਕਰਦੇ ਆ, ਇਸੇ ਸ਼ਿੱਦਤ ਨਾਲ ਉਹ ਇਸ ਆਰਗੇਨਾਈਜੇਸ਼ਨ 'ਚ ਵੀ ਕੰਮ ਕਰਦੇ ਰਹਿਣਗੇ ਔਰ ਸਮਾਜ ਦਾ ਜਿਹੜਾ ਇੱਕ ਸਾਡੇ ਸਾਰਿਆਂ ਦੀ ਇੱਕ ਜੋ ਮੁੱਢਲਾ ਅ, ਸੇਵਾ ਬਣਦੀ ਆ, ਜਿਸ ਤਰੀਕੇ ਦੀ ਅਸੀਂ ਸਾਰੇ ਸੋਚ ਰੱਖਦੇ ਹਾਂ ਵੀ ਸਮਾਜ ਨੂੰ ਬਿਹਤਰ ਕਰਨ ਦੀ, ਉਹ ਇਸ ਸੰਸਥਾ ਦੇ ਥਰੂ, ਇਸ ਮਹਾਨ ਸੰਸਥਾ ਦੇ ਥਰੂ ਉਹ ਉਹ ਪ੍ਰਥਾ ਨੂੰ ਉਹ ਜਾਰੀ ਰੱਖਣਗੇ।
ਓਕੇ, ਇੰਨੇ ਕੀ ਜਾਈਏ।
ਹਾਂ ਸਰ ਸਾਹਿਬ, ਅੱਜ ਪ੍ਰਧਾਨਗੀ ਮਿਲੀ ਹੈ ਜੀ, ਦੱਸੋ ਕੀ ਕੀ ਕਾਰੋਬਾਰ ਅੱਗੇ ਰਹੇਗਾ ਕੰਮ?
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਧੰਨਵਾਦ ਕਰਦਾ ਹਾਂ ਆਪਣੇ ਸਮੁੱਚੇ ਰੋਟਰੀ ਕਲੱਬ ਦੀ ਟੀਮ ਦਾ, ਜਿਨ੍ਹਾਂ ਨੇ ਅੱਜ ਮੈਨੂੰ ਇਹ ਮੌਕਾ ਦਿੱਤਾ ਤੇ ਕਲੱਬ ਦੀ ਜਿਹੜੀ ਪ੍ਰਧਾਨਗੀ ਦੀ ਵਾਗਡੋਰ ਹੈ, ਉਹ ਮੇਰੇ ਹਵਾਲੇ ਕੀਤੀ ਹੈ। ਤੇ ਮੈਂ ਵਿਸ਼ਵਾਸ ਵੀ ਦਿਵਾਉਂਦਾ ਹਾਂ ਸੰਪੂਰਨ ਕਲੱਬ ਨੂੰ, ਸ਼ਹਿਰ ਵਾਸੀਆਂ ਨੂੰ ਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਰੋਟਰੀ ਕਲੱਬ ਸਾਡਾ ਸਮਾਜ ਸੇਵਾ ਦੇ ਵਿੱਚ ਕੰਮ ਕਰਦਾ ਆ ਰਿਹਾ ਹੈ, ਉਸੇ ਤਰੀਕੇ ਦੇ ਨਾਲ ਮੈਂ ਆਪਣੀ ਨਵੀਂ ਟੀਮ ਦੇ ਨਾਲ ਜਿਹੜੀ ਸਮਾਜ ਸੇਵਾ ਦੇ ਕੰਮ ਨੂੰ ਜਾਰੀ ਰੱਖਾਂਗਾ। ਤੇ ਸ਼ਹਿਰ ਦੇ ਵਿੱਚੋਂ ਜਿੱਥੋਂ ਵੀ ਸਾਨੂੰ ਕਿਤੋਂ ਡਿਮਾਂਡ ਆਉਂਦੀ ਹੈ, ਸਾਨੂੰ ਪਤਾ ਚੱਲਦਾ ਹੈ ਕਿ ਕਿਤੇ ਜਿਹੜਾ ਜ਼ਰੂਰਤ ਦਾ ਸਮਾਨ ਮੁਹੱਈਆ ਕਰਨ ਵਾਲਾ ਜਾਂ ਕਿਸੇ ਵੀ ਤਰੀਕੇ ਦੀ ਮਦਦ ਦੀ ਲੋੜ ਹੈ, ਸਾਡਾ ਕਲੱਬ ਉੱਥੇ ਪਹਿਲ ਦੇ ਆਧਾਰ ਦੇ ਉੱਤੇ ਜਾ ਕੇ ਲੋਕਾਂ ਦੀ, ਜ਼ਰੂਰਤਮੰਦਾਂ ਦੀ ਬਾਂਹ ਫੜੇਗਾ ਤੇ ਆਪਣੇ ਕੰਮ ਨੂੰ ਇਸੇ ਤਰੀਕੇ ਨਾਲ ਨਿਰੰਤਰ ਜਾਰੀ ਰੱਖੇਗਾ।
ਸੋਨੀ ਸਾਹਿਬ, ਜਿਹਦਾ ਥੋੜਾ ਕਲੱਬ ਪਹਿਲਾਂ ਵੀ ਸਮਾਜ ਸੇਵਾ ਕੰਮ ਕਰਦਾ ਰਿਹਾ, ਤੁਹਾਡੀ ਕੋਈ ਦਿਲੀ ਇੱਛਾ, ਤੁਸੀਂ ਉਸ ਤੋਂ ਵੱਖਰਾ ਕੋਈ ਕੰਮ ਕਰਨਾ ਚਾਹੁੰਦੇ ਹੋ, ਤੁਹਾਡੇ ਕੋਈ ਦਿਲੀ ਇੱਛਾ ਹੋਵੇ?
ਹਾਂਜੀ ਹਾਂ, ਬਿਲਕੁਲ। ਵੈਸੇ ਤਾਂ ਦੇਖੋ, ਲਗਭਗ ਪੈਂਤੀ ਸਾਲ ਤੋਂ ਜਿਹੜਾ ਸਾਡਾ ਰੋਟਰੀ ਕਲੱਬ ਭਾਖੜਾ ਨੰਗਲ ਹੈ, ਇਹ ਸਾਡੇ ਸਮਾਜ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ ਜਿਹੜੀ ਆਪਣੀਆਂ ਸੇਵਾਵਾਂ ਨਿਭਾਉਂਦਾ ਆ ਰਿਹਾ ਹੈ। ਪਰ ਮੈਂ ਹੁਣ ਜਿਸ ਤਰੀਕੇ ਦੇ ਨਾਲ ਮੇਰਾ ਫਰਜ਼ ਬਣਦਾ ਹੈ, ਕਲੱਬ ਨੇ ਮੈਨੂੰ ਇੱਕ ਯੁਵਾ ਹੋਣ ਦੇ ਨਾਤੇ ਬਾਗਡੋਰ ਸੰਭਾਲੀ ਹੈ ਤੇ ਮੇਰੀ ਵੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਆਪਣੇ ਕਲੱਬ ਦੀ ਜਿਹੜੀ ਇੰਨੇ ਸਾਲਾਂ ਦੀ ਬਣੀ ਹੋਈ ਸ਼ਹਿਰ ਦੇ ਵਿੱਚ ਇਮੇਜ ਹੈ, ਉਸ ਲੀਗ ਨੂੰ ਅੱਗੇ ਲੈ ਕੇ ਚੱਲਾਂ ਤੇ ਇੱਕ ਸ਼ਹਿਰ ਦੇ ਲਈ ਹੋਰ ਚੰਗੇ ਕੰਮ ਕਰ ਸਕਾਂ। ਇਸੀ ਕੜੀ ਦੇ ਦੌਰਾਨ ਮੈਂ ਅੱਜ ਅਨਾਉਂਸ ਵੀ ਕੀਤਾ ਕਿ ਅਸੀਂ ਇੱਕ ਰੋਟਰੀ ਦੀ ਰਸੋਈ ਜਿਹੜਾ ਹੈ ਉਹ ਸ਼ੁਰੂ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਆਪਣੇ ਸ਼ਹਿਰ ਦਾ ਜਿਹੜਾ ਸਿਵਲ ਹਸਪੀਟਲ ਹੈ, ਸਾਡੇ ਸ਼ਹਿਰ ਦੇ ਵਿੱਚ ਬੀਬੀਐਮਬੀ ਹਸਪੀਟਲ ਹੈ, ਜਿੱਥੇ ਤੋਂ ਅਸੀਂ ਇੱਕ ਸੰਡੇ ਵਾਲੇ ਦਿਨ, ਸਿਵਲ ਹਸਪੀਟਲ ਦੇ ਦਿਨ ਸ਼ੁਰੂਆਤ ਕਰਾਂਗੇ। ਸਭ ਤੋਂ ਪਹਿਲਾਂ ਸੰਡੇ ਟੂ ਸੰਡੇ ਅਸੀਂ ਉੱਥੇ ਜਿੰਨੇ ਵੀ ਪੇਸ਼ੈਂਟਸ ਐਡਮਿਟ ਹੁੰਦੇ ਨੇ, ਉਹਨਾਂ ਦੇ ਨਾਲ ਉਹਨਾਂ ਦੇ ਅਟੈਂਡੈਂਟਸ ਨੇ, ਉਹਨਾਂ ਨੂੰ ਜਿਹੜਾ ਖਾਣਾ ਮੁਹੱਈਆ ਕਰਵਾਇਆ ਕਰਾਂਗੇ ਆਪਣੇ ਕਲੱਬ ਦੇ ਵੱਲੋਂ, ਕਿਉਂਕਿ ਸਾਡੇ ਸਿਵਲ ਹਸਪੀਟਲ 'ਚ ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਕੋਈ ਕੈਂਟੀਨ ਨਹੀਂ ਹੈ। ਸਾਰੇ ਅਟੈਂਡੈਂਟਸ ਨੂੰ, ਸਾਰੇ ਪੇਸ਼ੈਂਟਸ ਨੂੰ ਖਾਣਾ ਖਾਣ ਦੇ ਲਈ ਬਾਹਰ ਜਾਣਾ ਪੈਂਦਾ ਹੈ ਤੇ ਸਾਡੇ ਕਲੱਬ ਦੇ ਵੱਲੋਂ ਇੱਕ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਨੂੰ ਜਿਹੜਾ ਇੱਕ ਕਲੱਬ ਦੇ ਵੱਲੋਂ ਖਾਣਾ ਮੁਹੱਈਆ ਕਰਾਈਏ। ਤੇ ਉਸ ਤੋਂ ਬਾਅਦ ਜਿਹੜੀ ਦੂਜੀ ਅ, ਇੱਕ ਵੱਡੀ ਜ਼ਿੰਮੇਵਾਰੀ ਮੈਂ ਕਲੱਬ ਦੇ ਪ੍ਰਧਾਨ ਦੇ ਰੂਪ ਵਿੱਚ ਨਿਭਾਵਾਂਗਾ ਸ਼ਹਿਰ ਦੇ ਲਈ, ਇਸ ਵਾਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਪੰਜ ਹਜ਼ਾਰ ਤੋਂ ਉੱਪਰ ਜਿਹੜਾ ਹੈਗਾ ਉਹ ਪਲਾਂਟੇਸ਼ਨ ਸ਼ਹਿਰ ਦੇ ਵਿੱਚ ਕਰਾਂਗੇ, ਟਰੀ ਪਲਾਂਟੇਸ਼ਨ, ਤੇ ਉਹਦੇ ਰੱਖ ਰਖਾਵ ਦੀ ਵੀ ਜਿਹੜੀ ਜ਼ਿੰਮੇਵਾਰੀ ਹੈ ਉਹ ਸਾਡਾ ਕਲੱਬ ਲਵੇਗਾ। ਤੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਆਪਣੇ ਨੰਗਲ ਸ਼ਹਿਰ ਤੇ ਆਲੇ ਦੁਆਲੇ ਦੇ ਵਿੱਚ ਪੰਜ ਹਜ਼ਾਰ ਤੋਂ ਉੱਪਰ ਜਿਹੜੀ ਟਰੀ ਪਲਾਂਟੇਸ਼ਨ ਹੈ ਉਹ ਸਾਡੇ ਕਲੱਬ ਦੇ ਦੁਆਰਾ ਕੀਤੀ ਜਾਵੇ।
ਮੁੱਖ ਮਹਿਮਾਨ ਦੇ ਤੌਰ ਤੇ ਕੌਣ ਕੌਣ ਇੱਥੇ ਆਏ?
ਅੱਜ ਸਾਡੇ ਵਿੱਚ ਸਾਡੇ ਮੁੱਖ ਮਹਿਮਾਨ ਦੇ ਤੌਰ ਦੇ ਉੱਤੇ ਇੰਜੀਨੀਅਰ ਸਰਦਾਰ ਸਾਡੇ ਮਨਮੋਹਨ ਸਿੰਘ ਜੀ, ਜਿਹੜੇ ਪਾਸਟ ਡਿਸਟ੍ਰਿਕਟ ਗਵਰਨਰ ਵੀ ਰਹਿ ਚੁੱਕੇ ਨੇ ਰੋਟਰੀ ਕਲੱਬ ਦੇ ਅੰਦਰ, ਸਾਡੇ ਡਿਸਟ੍ਰਿਕਟ ਤਿੰਨ ਜ਼ੀਰੋ ਅੱਠ ਜ਼ੀਰੋ ਦੇ ਅੰਦਰ, ਤੇ ਸਾਡੇ ਗੈਸਟ ਆਫ ਆਨਰ ਸਰਦਾਰ ਬਰਿੰਦਰ ਸਿੰਘ ਢਿੱਲੋਂ ਜੀ, ਸਾਬਕਾ ਪ੍ਰੈਜ਼ੀਡੈਂਟ ਨੇ ਪੰਜਾਬ ਯੂਥ ਕਾਂਗਰਸ ਦੇ ਤੇ ਇੰਚਾਰਜ ਵੀ ਨੇ ਹਲਕਾ ਰੋਪੜ ਤੋਂ, ਉਹ ਅੱਜ ਸਾਡੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਸਨ। ਤੇ ਇੰਜੀਨੀਅਰ ਸੀਪੀ ਸਿੰਘ ਜੀ, ਜਿਹੜੇ ਬੀਬੀਐਮਬੀ ਤੋਂ ਇੰਜੀਨੀਅਰ ਨੇ, ਉਹ ਵੀ ਸਾਡੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਸੀਗੇ। ਤੇ ਮੈਂ ਇਸ ਦੇ ਨਾਲ ਨਾਲ ਸ਼ਹਿਰ ਦੀਆਂ, ਸਾਡੇ ਸ਼ਹਿਰ ਦੀਆਂ, ਸਾਡੇ ਇਲਾਕੇ ਦੀਆਂ, ਖਾਸ ਕਰਕੇ ਰੋਪੜ ਤੋਂ ਆਏ ਜਿਹੜੇ ਸਾਡੀਆਂ ਮਾਇਨਾ ਸ਼ਖਸੀਅਤਾਂ ਜਿਹੜੀਆਂ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਈਆਂ, ਰੋਟਰੀ ਕਲੱਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪ੍ਰਧਾਨ ਜਿਹੜੇ ਸਾਡੇ ਕਲੱਬ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਸਟਾਲੇਸ਼ਨ ਸੈਰੇਮਨੀ ਸ਼ਾਮਲ ਹੋਏ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨ।